ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ ਚਾਰ ਪੰਜ ਮਸਲੇ ਆਪਾਂ ਤੁਹਾਡੇ ਨਾਲ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਡੋਨਲਡ Trump ਦਾ ਇੱਕ ਫੈਸਲਾ ਆ ਫੈਡਰਲ ਮੁਲਾਜ਼ਮਾਂ ਦੀ ਗਿਣਤੀ ਘਟਾਉਣ ਦੇ ਲਈ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਡੋਨਲਡ Trump ਦੇ ਇੱਕ ਫੈਸਲੇ ਦੇ ਉੱਤੇ ਜੱਜ ਵੱਲੋਂ ਰੋਕ ਲਾਈ ਗਈ ਆ। ਤੀਜਾ, ਕੈਰੋਲੀਨ ਵੱਲੋਂ ਕੈਨੇਡੀ ਦਾ ਵਿਰੋਧ ਹੋ ਰਿਹਾ, ਇਹ ਕੀ ਮਾਮਲਾ ਹੈ? ਤੇ ਆਖਰ ਦੇ ਵਿੱਚ ਜਿਹੜੇ ਸੈਂਕਚੁਰੀ ਸਿਟੀਜ਼ ਨੇ, ਸੈਨ ਫਰਾਂਸਿਸਕੋ, ਸਿਆਟਲ ਵਰਗੇ, ਇਹ ਡਿਪੋਰਟੇਸ਼ਨ ਦਾ ਵਿਰੋਧ ਕਰ ਰਿਹਾ। ਇਸ ਵੇਲੇ ਕੀ ਸਿਚੁਏਸ਼ਨ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਫਿਰ ਬਰਡ ਫਲੂ ਨੇ ਅਮਰੀਕਾ ਦੇ ਵਿੱਚ ਚਿੰਤਾ ਵਧਾਈ ਆ, ਇਹਦਾ ਕੀ ਕਾਰਨ? ਸਭ ਤੋਂ ਪਹਿਲੀ ਗੱਲਬਾਤ ਜਿਹੜੀ ਡੋਨਲਡ Trump ਨੇ ਗਵਰਨਮੈਂਟ ਜੌਬਸ ਘਟਾਉਣ ਦੇ ਲਈ, ਸਰਕਾਰੀ ਨੌਕਰੀਆਂ ਫੈਡਰਲ ਸਰਕਾਰ ਦੀਆਂ ਘਟਾਉਣ ਦੇ ਲਈ ਇੱਕ ਸਕੀਮ ਕੱਢੀ ਆ। ਉਹ ਸਕੀਮ ਇਹ ਆ, ਉਹਨਾਂ ਨੇ ਫੈਡਰਲ ਮੁਲਾਜ਼ਮਾਂ ਨੂੰ ਇਹ ਕਿਹਾ ਕਿ ਤੁਹਾਨੂੰ ਅਸੀਂ ਮੌਕਾ ਦਿੰਦੇ, ਤੁਸੀਂ ਰਿਜ਼ਾਈਨ ਕਰ ਜਾਓ। ਜੇ ਤੁਸੀਂ ਰਿਜ਼ਾਈਨ ਕਰ ਜਾਓਗੇ ਤਾਂ ਤੁਹਾਨੂੰ 6 ਮਹੀਨਿਆਂ ਦੀ ਤਨਖਾਹ ਘਰ ਬੈਠਿਆਂ ਨੂੰ ਦੇਵਾਂਗੇ। ਸਤੰਬਰ 30 ਤੱਕ ਤਨਖਾਹ ਤੁਹਾਨੂੰ ਮਿਲੂਗੀ, ਪਰ ਤੁਸੀਂ ਛੱਡ ਜਾਓ, ਨੌਕਰੀ ਛੱਡ ਜਾਓ। ਯੂਨੀਅਨ ਹੁੰਦੀ ਹੈ, ਕਈ ਕੁਛ ਹੁੰਦਾ, ਬੰਦਿਆਂ ਨੂੰ ਕੱਢਿਆ ਨਹੀਂ ਜਾ ਸਕਦਾ, ਨਾ ਕੋਈ ਇੱਦਾਂ ਜਾਣਾ ਚਾਹੁੰਦਾ। ਪਰ ਇਹ ਇੱਕ ਨਿਸ਼ਚਾ ਹੈ ਡੋਨਲਡ Trump ਦਾ ਕਿ ਅਸੀਂ ਖਰਚਾ ਘਟਾਉਣਾ। ਖਰਚਾ ਘਟਾਉਣ ਦੇ ਨਾਲ ਜਿਹੜਾ Department of Government Efficiency Elon Musk ਵਾਲਾ, ਉਸ ਡਿਪਾਰਟਮੈਂਟ ਨੇ ਕੁਛ ਇਨੀਸ਼ੀਏਟਿਵ ਲੈਣੇ ਆ। ਉਹਦੇ ਲਈ ਹੁਣ ਕਿੱਦਾਂ ਘਟਾਇਆ ਜਾ ਲੱਗਦਾ ਇਹ ਹੈ ਇਹਨਾਂ ਨੂੰ ਕਿ ਸਰਕਾਰੀ ਮੁਲਾਜ਼ਮ ਜ਼ਿਆਦੇ ਅਮਰੀਕਾ ਦੇ ਵਿੱਚ, ਇਹ ਕੰਮ ਘੱਟ ਕਰਦੇ ਆ ਤੇ ਸਾਨੂੰ ਇਹ ਵਰਕ ਫੋਰਸ ਘਟਾਉਣੀ ਪਊਗੀ। ਜਿੰਨੀ ਵਰਕ ਫੋਰਸ ਘਟਾ ਦਾਂਗੇ, ਇੱਕ ਤਾਂ ਉਹਨਾਂ ਦੀ ਥਿਊਰੀ ਇਹ ਆ ਵੀ ਇਹ ਕੰਮਾਂ 'ਚ ਅੜਿੱਕਾ ਬਣਦੇ ਆ, ਜਿਹੜਾ ਰੈੱਡ ਟੇਪਿਜ਼ਮ ਆ, ਜਿਹੜੀ ਲਾਲ ਫੀਤਾਸ਼ਾਹੀ ਆ, ਵੀ ਕਲਰਕ ਟਾਈਪ ਕੰਮ ਹੁੰਦੇ ਆ ਜਿਹੜੇ ਬਿਨਾਂ ਗੱਲ ਤੋਂ ਫਾਈਲਾਂ ਅੱਗੇ ਚਲੇ ਗਈ, ਅੱਗੇ ਚਲੇ ਗਏ, ਵੀ ਉਹ ਸਾਰਾ ਕੱਟ ਕਰਨਾ ਚਾਹੁੰਦੇ ਆ, ਇਹ ਬੰਦੇ ਕੱਢਣੇ ਚਾਹੁੰਦੇ ਆ। ਬੰਦੇ ਕੱਢਣ ਲਈ ਇਹਨਾਂ ਨੇ ਕਿਹਾ ਵੀ ਅਸੀਂ ਸਤੰਬਰ 30 ਤੱਕ ਤੁਹਾਨੂੰ 6 ਮਹੀਨਿਆਂ ਦੀ ਤਨਖਾਹ ਦੇ ਦਾਂਗੇ, ਕੰਮ ਛੱਡ ਜਾਓ। ਹੁਣ ਇੱਕ ਈਮੇਲ ਇਹਨਾਂ ਨੇ ਭੇਜੀ ਆ ਜਿਹਦੇ ਵਿੱਚ ਇਨਵੀਟੇਸ਼ਨ ਆ ਰੈਜ਼ਿਗਨੇਸ਼ਨ ਦੇ ਲਈ। ਫੈਡਰਲ EMPLOYEES ਜਿਹੜੇ ਨੇ ਅਮਰੀਕਾ ਦੇ ਵਿੱਚ ਕੇਂਦਰ ਸਰਕਾਰ ਦੇ ਅਧੀਨ ਕੰਮ ਕਰਦੇ ਮੁਲਾਜ਼ਮਾਂ ਨੂੰ ਇੱਕ ਈਮੇਲ ਆਈ ਆ, ਫੋਰਕ ਇਨ ਦਾ ਰੋਡ ਉਹਦਾ ਟਾਈਟਲ ਆ। ਉਹਦੇ 'ਚ ਇਹ ਕਿਹਾ ਗਿਆ ਕਿ ਤੁਸੀਂ ਡਿਸਾਈਡ ਕਰ ਲਓ ਕਿ ਤੁਸੀਂ ਜਿਹੜੀ ਆ ਛੱਡ ਕੇ ਜਾਓ ਆਪਣੀ ਨੌਕਰੀ ਵੋਲੰਟਰੀਲੀ, ਆਪਣੇ ਆਪ ਹੀ ਛੱਡ ਕੇ ਕੋਈ ਹੋਰ ਕੰਮ ਲੱਭ ਲਓ। ਦੂਜਾ ਇਹ ਆ ਵੀ ਨਹੀਂ ਤਾਂ ਇਹਨਾਂ ਨੇ ਕੱਢਣੇ ਆ। ਹੁਣ ਅਨਸਰਟਨ ਜੌਬ ਸਿਕਿਉਰਿਟੀ ਆ। ਈਮੇਲ ਦੇ ਵਿੱਚ ਸਿੱਧੀ ਚੇਤਾਵਨੀ ਦਿੱਤੀ ਗਈ ਹੈ ਕਿ ਕੁਛ ਸਰਕਾਰੀ ਨੌਕਰੀਆਂ ਅਸੀਂ ਕੱਢ ਦੇਣੀਆਂ ਜਲਦੀ, ਬੰਦੇ ਕੱਢ ਦੇਣੇ ਆ, ਸਾਨੂੰ ਨਹੀਂ ਚਾਹੀਦੀਆਂ, ਪਰ ਜੇ ਤੁਸੀਂ ਰਿਜ਼ਾਈਨ ਕਰ ਜਾਓਗੇ ਆਪਣੇ ਆਪ ਤੇ ਤੁਹਾਨੂੰ 6 ਮਹੀਨੇ ਦੀ ਤਨਖਾਹ ਵਾਧੂ ਮਿਲ ਜੂਗੀ। ਹੁਣ ਇਹ ਵੀ ਹੋ ਸਕਦਾ ਉਹਨਾਂ ਨੇ ਤੁਹਾਨੂੰ ਕੱਢਣਾ ਹੋਵੇ ਜਾਂ ਨਾ ਕੱਢਣਾ ਹੋਵੇ, ਪਰ ਨਾਲ ਵਾਰਨਿੰਗ ਆ। ਇਹਦੇ ਨਾਲ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹ ਜੱਕੋ ਤੱਕ ਚ ਪੈ ਗਏ ਨੇ ਕਿ ਕੀ ਕੀਤਾ ਜਾਵੇ। ਜਿਹੜੇ ਡੈਮੋਕਰੈਟਸ ਨੇ ਤੇ ਯੂਨੀਅਨ ਨੇ, ਉਹ ਇਸ ਗੱਲ ਦਾ ਵਿਰੋਧ ਕਰ ਰਹੇ ਆ। ਪੋਲੀਟੀਸ਼ੀਅਨਸ, ਲੇਬਰ ਯੂਨੀਅਨ, ਉਹ ਫੈਡਰਲ ਮੁਲਾਜ਼ਮਾਂ ਨੂੰ ਕਹਿ ਰਹੇ ਆ ਕਿ ਇਹਨੂੰ ਤੁਸੀਂ ਆਫਰ ਨੂੰ ਲਾਓ ਨਾ, ਮਤਲਬ ਇਸ ਆਫਰ ਦੇ ਉੱਤੇ ਸਾਈਨ ਨਾ ਕਰੋ, ਇਹ ਸਿਰਫ ਤੁਹਾਡੇ ਅੰਦਰ ਡਰ ਪੈਦਾ ਕੀਤਾ ਜਾ ਰਿਹਾ ਤੇ ਮਤਲਬ ਇਹਨੂੰ ਟ੍ਰਿਕ ਕੀਤਾ ਜਾ ਰਿਹਾ ਤੁਹਾਨੂੰ, ਕਿਉਂਕਿ ਇਹਦੇ ਨਾਲ ਤੁਹਾਡੇ ਸਾਰੇ ਬੈਨੀਫਿਟ ਜਿਹੜੇ ਉਹ ਚਲੇ ਜਾਣਗੇ। ਜਿਹੜਾ ਐਲਨ ਮਸਕ ਦਾ ਰੋਲ ਆ, ਉਹ ਡਾਊਨਸਾਈਜ਼ ਕਰਨਾ ਚਾਹੁੰਦੇ ਆ। ਜਿਹੜਾ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਹੈ ਜਿਹਨੂੰ ਕਿਹਾ ਜਾ ਰਿਹਾ, ਫੈਡਰਲ ਵਰਕਫੋਰਸ ਘਟਾਉਣਾ ਚਾਹੁੰਦੇ। ਉਹਨਾਂ ਦਾ ਕੰਮ ਹੀ ਇਹ ਆ, ਜਾਂ ਉਹਨਾਂ ਨੂੰ ਮੁਖੀ ਇਸ ਗੱਲ ਲਈ ਬੁਲਾਇਆ ਗਿਆ ਵੀ ਤੁਸੀਂ ਕਰਨਾ ਆ। ਹੁਣ ਦੂਜੇ ਪਾਸੇ ਇੱਕ ਹੋਰ ਆਰਡਰ ਜਿਹੜੇ ਡੋਨਲਡ Trump ਨੇ ਕੀਤੇ, ਆਪਾਂ ਅਗਲੀ ਖਬਰ 'ਚ ਜਾ ਕੇ ਉਹਦੇ ਬਾਰੇ ਵਿਸਥਾਰ ਦੇ ਵਿੱਚ ਗੱਲਬਾਤ ਕਰਨੀ ਹੈ, ਜਿਹੜੀ ਫੈਡਰਲ ਫੰਡਿੰਗ ਫਰੀਜ਼ ਕਰਤੀ ਆ ਵੀ ਅਸੀਂ ਨਵਾਂ ਬੰਦਾ ਕੋਈ ਨਹੀਂ ਰੱਖਣਾ, ਜਿਹੜੇ ਹੋਰ ਪ੍ਰੋਗਰਾਮ ਆ ਰੁਕ ਗਏ ਆ। ਹੁਣ ਇਹ ਜਿਹੜੀ ਐਲਨ ਮਸਕ ਦੀ ਟਵਿੱਟਰ, ਜਿਹਨੂੰ ਹੁਣ ਐਕਸ ਕਹਿੰਦੇ ਆ, ਜਿੱਦਾਂ ਉੱਥੋਂ ਲੇ ਆਫਸ ਹੋਈਆਂ ਸੀ, ਇਹ ਉੱਥੋਂ ਇੰਸਪਾਇਰਡ ਆ, ਜਿਹੜੀ ਕੀਤੀ ਤੇ ਡੋਨਲਡ Trump ਨੇ, ਪਰ ਸਲਾਹ ਮਸ਼ਵਰਾ ਐਲਨ ਮਸਕ ਦਾ ਹੀ ਆ। ਈਮੇਲ ਦਾ ਜਿਹੜਾ ਸਬਜੈਕਟ ਆ, ਫੋਰਕ ਇਨ ਦਾ ਰੋਡ, ਇਹ ਬਿਲਕੁਲ ਉਸੇ ਤਰ੍ਹਾਂ ਆ ਜਿਸੇ ਤਰ੍ਹਾਂ ਟਵਿੱਟਰ ਦੇ ਮੁਲਾਜ਼ਮਾਂ ਨੂੰ 80% ਕੱਟ ਕੀਤਾ ਸੀ ਉਹਨਾਂ ਨੇ ਵਰਕਫੋਰਸ ਦੇ ਵਿੱਚ। ਇਹੀ ਟਾਈਟਲ ਉਸ ਵੇਲੇ ਈਮੇਲ ਦਾ ਉਹਨਾਂ ਦਾ ਸੀਗਾ। ਹੁਣ ਜਿਹੜੀ ਸਰਕਾਰੀ ਮੁਲਾਜ਼ਮ ਨੇ, ਇਹਨਾਂ ਦਾ ਭਵਿੱਖ ਖਤਰੇ 'ਚ ਆ। ਜਿਹੜੇ ਮਾਹਰ ਆ ਉਹ ਇਹ ਕਹਿੰਦੇ ਆ ਕਿ ਜੇ ਇਹ ਪਲਾਨ ਕੰਮ ਕਰ ਗਿਆ, ਮਤਲਬ ਮੁਲਾਜ਼ਮ ਮੰਨ ਲੈਂਦੇ ਕਿ ਅਸੀਂ ਛੱਡ ਜਾਂਦੇ, ਸਾਨੂੰ 6 ਮਹੀਨੇ ਦੀ ਤਨਖਾਹ ਦੇ ਦਿਓ, ਘਰ ਬੈਠੇ ਨੂੰ ਕੀ ਮਾੜਾ ਇਹਦੇ ਵਿੱਚ, ਵੈਸੇ ਵੀ ਕੀ ਪਤਾ ਤੁਸੀਂ ਕੱਢ ਹੀ ਦੇਣਾ, ਉਹਦੇ ਨਾਲੋਂ ਚੰਗਾ ਵੀ ਆਪਣੇ ਆਪ ਹੀ ਚੱਲ ਜਾਂਦੇ, 6 ਮਹੀਨਿਆਂ 'ਚ ਬੰਦਾ ਕੋਈ ਹੋਰ ਕੰਮ ਧੰਦਾ ਲੱਭ ਲੈਂਦਾ। ਇਹਦੇ ਨਾਲ ਰਿਟਾਇਰਮੈਂਟ ਵੱਧ ਜੂਗੀ। ਜਦੋਂ ਰਿਟਾਇਰਮੈਂਟ ਵੱਧ ਜੂਗੀ ਤਾਂ ਜਿਹੜੇ ਦੂਜੇ ਨੇ, ਜਿਹੜੇ ਯੰਗ ਲੋਕ ਨੇ, ਉਹ ਉਸੇ ਤਰੀਕੇ ਦੇ ਨਾਲ ਫੈਡਰਲ ਜੌਬਸ ਉਹਨਾਂ ਨੂੰ ਉੱਦਾਂ ਨਹੀਂ ਮਿਲਣੀਆਂ ਹੁਣ ਜਿੱਦਾਂ ਪਹਿਲਾਂ ਮਿਲਦੀਆਂ ਸੀ। ਕੁਛ ਐਗਜ਼ੰਪਸ਼ਨਸ ਨੇ ਇਹਦੇ ਵਿੱਚ, ਸਾਰਿਆਂ ਨੂੰ ਇਹ ਆਫਰ ਨਹੀਂ ਆ। ਜਿਵੇਂ ਮਿਲਟਰੀ ਪਰਸੋਨਲਸ ਨੇ, ਪੋਸਟਲ ਵਰਕਰਸ ਨੇ ਜਾਂ ਨੈਸ਼ਨਲ ਸਿਕਿਉਰਿਟੀ ਸਟਾਫ ਆ, ਉਹਨਾਂ ਨੂੰ ਕਿਹਾ ਵੀ ਤੁਸੀਂ ਇਹਦੇ ਵਿੱਚ ਐਲੀਜੀਬਲ ਨਹੀਂ ਆ। ਡੋਨਲਡ Trump ਇਹਨਾਂ ਦੇ ਸਾਥੀਆਂ ਦੇ ਲੰਬੇ ਸਮੇਂ ਦੇ ਗੋਲ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਫੈਡਰਲ ਵਰਕਫੋਰਸ ਘਟਾਉਣੀ ਹੈ, ਬੰਦੇ ਘਟਾਉਣੇ ਆ। ਉਹਦੇ 'ਚ ਇੱਕ ਇਹ ਤਰੀਕਾ। ਦੇਖੋ ਕਿੰਨੇ ਕੁ ਲੋਕ ਅਪਲਾਈ ਕਰਦੇ ਆ, ਕਿੰਨੇ ਕੁ ਲੋਕ ਰਿਟਾਇਰਮੈਂਟ ਲੈਂਦੇ। ਟਾਈਮ ਥੋੜ੍ਹਾ ਦਿੱਤਾ, ਜਿਹੜਾ 5-6 ਦਿਨ ਦਾ ਟਾਈਮ ਆ ਕਿ ਫੈਸਲਾ ਤੁਸੀਂ ਇਹਦੇ ਵਿੱਚ ਵਿੱਚ ਹੀ ਕਰਨਾ, ਤਨਖਾਹ ਤੁਹਾਨੂੰ 6 ਮਹੀਨਿਆਂ ਦੀ ਦੇ ਦਾਂਗੇ। ਅਗਲੀ ਗੱਲਬਾਤ ਦੋਸਤੋ ਜੀ, ਇੱਕ ਡੋਨਲਡ Trump ਦਾ ਅਗਲਾ ਐਗਜ਼ੀਕਿਊਟਿਵ ਆਰਡਰ ਆ, ਉਹਦੇ ਉੱਤੇ ਜੱਜ ਨੇ ਰੋਕ ਲਾਈ ਆ। ਇੱਕ ਜੱਜ ਨੇ ਜਿਹੜਾ ਇਹਨਾਂ ਦਾ ਸਪੈਂਡਿੰਗ ਫਰੀਜ਼ ਸੀ ਉਹਦੇ ਉੱਤੇ ਰੋਕ ਲਾਈ ਆ। ਫੈਡਰਲ ਜੱਜ ਨੇ ਵਕਤੀ ਤੌਰ ਦੇ ਉੱਤੇ ਇਹ ਰੋਕ ਲਾਈ ਆ। ਪ੍ਰੈਜ਼ੀਡੈਂਟ ਡੋਨਲਡ Trump ਦਾ ਆਰਡਰ ਸੀ, ਉਸ ਆਰਡਰ ਦੇ ਤਹਿਤ ਟ੍ਰਿਲੀਅਨਸ ਆਫ ਡਾਲਰ ਦੀ ਜਿਹੜੀ ਫੈਡਰਲ ਸਪੈਂਡਿੰਗ ਸੀ, ਭਾਵ ਜਿਹੜੀ ਕੇਂਦਰ ਸਰਕਾਰ ਨੇ ਖਰਚਾ ਕਰਨਾ ਸੀ, ਉਹ ਸਾਰਾ ਰੋਕ ਦਿੱਤਾ ਡੋਨਲਡ Trump ਨੇ ਕਿ ਇਹਨੂੰ ਬੰਦ ਕਰ ਦਿਓ, ਰੋਕ ਦਿਓ, ਹਜੇ ਕੁਝ ਨਹੀਂ ਕਰਨਾ। ਹੁਣ ਉਹ ਜੱਜ ਨੇ ਇਹਨਾਂ ਦੇ ਉਸ ਹੁਕਮ ਤੇ ਰੋਕ ਲਾਤੀ ਆ ਵੀ ਨਹੀਂ ਖਰਚਾ ਕਰੋ, ਜਿਹਦੇ ਨਾਲ ਕਿ ਹੁਣ ਸਰਕਾਰ ਦੇ ਜਿਹੜੇ ਕਿੰਨੇ ਪ੍ਰੋਗਰਾਮ ਸੀ ਉਹ ਬੰਦ ਹੋਣੋਂ ਬਚ ਜਾਣਗੇ। ਹੁਣ ਥੋੜ੍ਹਾ ਜਿਹਾ ਕਨਫਿਊਜ਼ਨ ਆ ਇਸ ਮਾਮਲੇ ਦੇ ਵਿੱਚ। ਗਵਰਨਮੈਂਟ ਦੀਆਂ ਜਿਹੜੀਆਂ ਸੇਵਾਵਾਂ ਨੇ, ਜਿਹੜੀਆਂ ਗਵਰਨਮੈਂਟ ਸਰਵਿਸਿਜ਼ ਨੇ, ਉਹਦੇ ਵਿੱਚ ਥੋੜ੍ਹਾ ਜਿਹਾ ਕਨਫਿਊਜ਼ਨ ਆ। ਜਿਹੜੀ ਇੱਕਦਮ ਸਪੈਂਡਿੰਗ ਨੂੰ ਫਰੀਜ਼ ਕਰਤਾ, ਸਰਕਾਰ ਖਰਚਾ ਦਿੰਦੀ ਹੈ, ਗਰੀਬਾਂ ਨੂੰ ਖਰਚਾ ਦੇਣਾ, ਮੈਡੀਕਲ ਦਾ ਕਿੰਨੇ ਖਰਚੇ ਨੇ, ਉਹ ਸਾਰੇ ਦੇ ਸਾਰੇ ਕੁਛ ਨੂੰ ਰੋਕ ਦਿੱਤਾ। ਉਹਦੇ ਨਾਲ ਸਕੂਲਾਂ ਦੇ ਫੰਡਾਂ 'ਚ ਪ੍ਰੋਬਲਮ ਆ ਗਈ, ਹਾਊਸਿੰਗ ਪ੍ਰੋਗਰਾਮ 'ਚ ਪ੍ਰੋਬਲਮ ਆ ਗਈ, ਹੈਲਥ ਕੇਅਰ 'ਚ ਪ੍ਰੋਬਲਮ ਆ ਗਈ, ਜਿਹਦੇ ਨਾਲ ਵੱਡਾ ਕਨਫਿਊਜ਼ਨ ਹੋ ਗਿਆ ਵੀ ਕਰਨਾ ਕੀ ਆ।
ਜਿਹੜੇ ਜ਼ਰੂਰੀ ਖਰਚੇ ਨੇ, ਜੇ ਤੁਸੀਂ ਉਹਨਾਂ ਨੂੰ ਰੋਕ ਦਿਓਗੇ, ਕੰਮ ਕਿੱਦਾਂ ਚੱਲੂਗਾ? ਕੁਝ ਪ੍ਰੋਗਰਾਮ ਜਿਨ੍ਹਾਂ ਦੇ ਉੱਤੇ ਸਿੱਧਾ ਅਸਰ ਪਿਆ, ਜਿੱਦਾਂ ਮੈਡੀਕੇਡ ਆ। ਮੈਡੀਕੇਡ ਹੈਲਥ, ਜਿਹੜੇ ਗਰੀਬ ਲੋਕ ਨੇ, ਜਿਹੜੇ ਘੱਟ ਆਮਦਨ ਵਾਲੇ ਲੋਕ ਨੇ ਬੇਸਿਕਲੀ, ਉਹਨਾਂ ਦੀ ਮੈਡੀਕਲ ਜਿਹੜੀਆਂ ਹੈਲਥ ਕੇਅਰ ਆ, ਉਹਦੇ ਵਿੱਚ ਮਦਦ ਜਿਹੜੀ ਪ੍ਰੋਗਰਾਮ ਕਰਦਾ ਆ, ਉਹਨੂੰ ਮੈਡੀਕੇਡ ਕਹਿੰਦੇ ਆ। ਮੈਡੀਕੇਡ ਦੇ ਵਿੱਚ ਇਸ਼ੂਜ਼ ਆ ਗਏ ਵੀ ਕਿੱਥੋਂ ਆਉਣਾ ਪੈਸਾ। ਦੂਜਾ ਹੈੱਡ ਸਟਾਰਟ, ਜਿਹੜੇ ਪ੍ਰੀ ਸਕੂਲ ਫੰਡਿੰਗ ਆ, ਉਹ ਪ੍ਰੋਸੈਸ ਹੀ ਨਹੀਂ ਹੋ ਰਹੀਆਂ ਪੇਮੈਂਟਾਂ। ਨਿਆਣਿਆਂ ਨੇ ਸਕੂਲ ਜਾਣਾ ਹੁੰਦਾ, ਸਕੂਲ ਜਾਣ ਤੋਂ ਪਹਿਲਾਂ ਜਿਹੜੇ ਸਕੂਲ ਦੇ ਵਿੱਚ ਪੜ੍ਹਾਈ ਹੁੰਦੀ ਆ, ਉਹਦੇ ਤੇ ਪ੍ਰੋਬਲਮ ਆ ਗਈ। ਤੀਜਾ, ਜਿਹੜੀ ਹਾਊਸਿੰਗ ਅਸਿਸਟੈਂਸ ਦਿੱਤੀ ਜਾ ਰਹੀ ਆ, ਉਹ ਰੁਕ ਗਈ। ਪ੍ਰੋਗਰਾਮ ਜਿਹੜਾ ਆ, ਹਾਊਸਿੰਗ ਅਸਿਸਟੈਂਸ ਦਿੱਤੀ ਜਾ ਰਹੀ ਸੀ, ਉਹਨੇ ਕੰਮ ਨਹੀਂ ਕੀਤਾ। ਫਿਰ ਆਫਟਰ ਸਕੂਲ ਪ੍ਰੋਗਰਾਮ ਨੇ ਜਾਂ ਜਿਹੜੇ ਚਾਰਟਰ ਸਕੂਲਸ ਨੇ, ਸਪੈਸ਼ਲ ਓਲੰਪਿਕਸ ਨੇ, ਇਹ ਸਾਰਿਆਂ ਦੇ ਉੱਤੇ ਡਿਲੇ ਚਲੇ ਗਿਆ। ਹੁਣ ਇਸ ਮੁੱਦੇ ਦੇ ਉੱਤੇ ਜਿਹੜਾ ਵਾਈਟ ਹਾਊਸ ਆ, ਉਹਨਾਂ ਨੇ ਆਪਣੀ ਸਥਿਤੀ ਸਪਸ਼ਟ, ਆਪਣਾ ਮਨਸ਼ਾ ਸਪਸ਼ਟ ਕੀਤਾ ਆ। ਉਹ ਜਿਹੜੇ ਵਾਈਟ ਹਾਊਸ ਆ, ਉਹਨਾਂ ਨੇ ਇਹ ਕਿਹਾ ਕਿ ਇਹ ਪੌਜ਼ ਕਰਨ ਦਾ ਮਤਲਬ, ਫੰਡਿੰਗ ਰੋਕਣ ਦਾ ਮਤਲਬ, ਜਿਹੜੀ ਫੋਰਨ ਏਡ ਤੇ ਜਿਹੜੀ DEI, diversity, equity ਤੇ ਇਨਕਲੂਜਨ, ਇਸ ਪ੍ਰੋਗਰਾਮ ਨੂੰ ਪੈਸਾ ਜਾਂਦਾ ਸੀ, ਉਹ ਰੋਕਣਾ ਸੀ, ਜਿਹੜੇ ਡੋਨਾਲਡ Trump ਨੇ ਆਪਣੇ ਸਮੇਂ ਦੇ ਵਿੱਚ ਵਾਅਦਾ ਕੀਤਾ ਸੀ। ਇੱਕ ਪ੍ਰੋਗਰਾਮ ਆ ਡਾਈਵਰਸਿਟੀ, ਇਕੁਇਟੀ, ਇਨਕਲੂਜਨ, ਉਹ ਸਾਰੇ ਦਾ ਸਾਰਾ ਇਹਨਾਂ ਨੇ ਬੰਦ ਕਰ ਦਿੱਤਾ। ਕਹਿੰਦੇ ਸਾਡਾ ਮਕਸਦ ਇਹੀ ਸੀ। ਦੂਜਾ, ਜਿਹੜੇ ਡੈਮੋਕਰੈਟਸ ਨੇ, ਉਹ ਇਹਦਾ ਵਿਰੋਧ ਕਰ ਰਹੇ ਆ। ਡੈਮੋਕਰੈਟਸ ਨੇ ਕਾਂਗਰਸ ਦੇ ਵਿੱਚ ਕਿਹਾ, ਔਰ ਉਹ ਗੁੱਸੇ 'ਚ ਨੇ ਇਸ ਗੱਲ ਨੂੰ, ਕਿ ਜਿਹੜੇ ਡੋਨਾਲਡ Trump ਇਹ ਫੈਸਲੇ ਲੈ ਰਹੇ ਆ ਬਜਟ ਨੂੰ ਕੰਟਰੋਲ ਕਰਨ ਦੇ, ਇਹਨਾਂ ਦੇ ਵੱਸ 'ਚ ਹੀ ਨਹੀਂ, ਇਹਨਾਂ ਦੇ ਅਧਿਕਾਰ ਖੇਤਰ 'ਚ ਹੀ ਨਹੀਂ ਆਉਂਦੇ, ਕਾਂਗਰਸ ਫੈਸਲਾ ਕਰੂਗੀ। 24 ਜਿਹੜੇ ਡੈਮੋਕ੍ਰੈਟਿਕ ਸਟੇਟ ਅਟਾਰਨੀ ਜਨਰਲਸ ਨੇ ਤੇ ਉਹ ਇਹਨਾਂ ਨੂੰ, ਉਹਨਾਂ ਨੇ ਡੋਨਾਲਡ Trump ਨੂੰ ਸੂ ਕੀਤਾ ਇਸ ਸਪੈਂਡਿੰਗ ਫਰੀਜ਼ ਦੇ ਉੱਤੇ। ਜਿਹੜੇ ਲੀਗਲ ਕੰਸਰਨ ਨੇ, ਕੀ ਡੋਨਾਲਡ Trump ਕੋਲ ਅਥਾਰਟੀ ਹੈਗੀ ਹੈ ਉਹ ਸਾਰੀ ਫੰਡਿੰਗ ਬੰਦ ਕਰ ਦੇਵੇ? ਉਹ ਰਾਸ਼ਟਰਪਤੀ ਆ, ਪਰ ਰਾਸ਼ਟਰਪਤੀ ਆਪਣੇ ਆਪ ਦੇ ਵਿੱਚ ਕੁਝ ਨਹੀਂ ਕਰ ਸਕਦੇ, ਉਹਨਾਂ ਨੂੰ ਕਾਂਗਰਸ ਦੀ ਅਪਰੂਵਲ ਲੈਣੀ ਪੈਂਦੀ ਹੈ। ਜਿਹੜਾ ਕਨਸਟੀਟਿਊਸ਼ਨ ਆ, ਜਿਹੜਾ ਸੰਵਿਧਾਨ ਆ, ਉਹ ਕਾਂਗਰਸ ਨੂੰ ਪਾਵਰ ਦਿੰਦਾ ਆ ਕਿ ਉਹ ਬਜਟ ਨੂੰ ਕੰਟਰੋਲ ਕਰੇ, ਨਾ ਕਿ ਪ੍ਰੈਜ਼ੀਡੈਂਟ ਨੂੰ। ਹੁਣ ਰਾਸ਼ਟਰਪਤੀ ਕਹਿੰਦੇ ਵੀ ਪਾਵਰ ਕਿਹਦੇ ਕੋਲੇ ਪਤਾ ਨਹੀਂ, ਪਰ ਅਸੀਂ ਬੰਦ ਕਰ ਰਹੇ ਹਾਂ। ਇਸੇ ਕਰਕੇ ਜੱਜ ਨੇ ਕਿਹਾ ਵੀ ਤੁਸੀਂ ਨਹੀਂ ਕਰ ਸਕਦੇ। ਕਾਨੂੰਨੀ ਜਿਹੜੇ ਮਾਹਰ ਨੇ, ਉਹ ਇਸ ਗੱਲ ਦੇ ਉੱਤੇ ਦਲੀਲ ਦੇ ਰਹੇ ਆ ਕਿ ਡੋਨਾਲਡ Trump ਇਹਨਾਂ ਨੂੰ ਫਰੀਜ਼ ਨਹੀਂ ਕਰ ਸਕਦੇ। ਸੋ ਹੁਣ ਇਸ ਮਾਮਲੇ ਦੇ ਉੱਤੇ ਜਿਹੜਾ ਕਾਫੀ ਕਨਫਿਊਜ਼ਨ ਵੀ ਹੈ। ਜੱਜ ਦੀ ਜਿਹੜੀ ਰੂਲਿੰਗ ਆ, ਉਹਨਾਂ ਨੇ ਟੈਂਪਰੇਰੀ ਰਿਲੀਫ ਦਿੱਤੀ ਆ। ਉਹ ਕਹਿੰਦੇ 3 ਫਰਵਰੀ ਤੱਕ ਅਸੀਂ ਇਹਨੂੰ ਨਹੀਂ ਇਦਾਂ ਕਰਦੇ, ਉਸ ਤੋਂ ਬਾਅਦ ਤੁਸੀਂ ਆਪਣਾ ਦੇਖ ਕੇ ਕਿਸ ਤਰੀਕੇ ਨਾਲ ਸਰਕਾਰ ਨੇ ਖਰਚਾ ਕਰਾਉਣਾ ਆ ਜਾਂ ਕੀ ਕਰਨਾ ਹੈ, ਉਹਦੇ ਉੱਤੇ ਵਿਚਾਰ ਕਰ ਲਈ ਜਾਵੇ। ਅਗਲੀ ਗੱਲਬਾਤ RFK ਜਿਹੜੇ ਜੂਨੀਅਰ ਨੇ, ਉਹਨਾਂ ਦੇ ਬਾਰੇ, ਜਿਹੜੇ ਕੈਨੇਡੀ ਨੇ, ਕੈਰੋਲੀਨ ਕੈਨੇਡੀ, ਜਿਹੜੀ ਰਾਬਰਟ ਐਫ ਕੈਨੇਡੀ ਜੂਨੀਅਰ ਦੀ ਕਜ਼ਨ ਆ, ਉਹਨੇ ਇੱਕ ਬਿਆਨ ਦਿੱਤਾ ਜੋ ਬਿਆਨ ਬਹੁਤ ਮਤਲਬ ਹਲਚਲ ਪੈਦਾ ਕੀਤੀ ਉਹਨੇ ਸਿਆਸਤ ਦੇ ਵਿੱਚ। Robert F Kennedy junior Robert F Kennedy ਦੇ ਬੇਟੇ ਨੇ। ਰਾਬਰਟ ਐਫ ਕੈਨੇਡੀ ਜਿਹੜੇ ਜੌਨ ਐਫ ਕੈਨੇਡੀ ਦੇ ਭਰਾ ਸੀ, ਅਮਰੀਕਾ ਦੇ ਰਾਸ਼ਟਰਪਤੀ ਸੀ। ਇਹਨਾਂ ਦੇ ਬਾਪ ਨੂੰ ਵੀ ਮਾਰ ਦਿੱਤਾ ਸੀ RFK junior ਦੇ ਨੂੰ, ਤੇ ਇਹਨਾਂ ਦੇ ਚਾਚੇ ਤਾਏ ਨੂੰ ਵੀ ਮਾਰ ਦਿੱਤਾ ਸੀ, ਜਿਹੜੇ ਪ੍ਰੈਜ਼ੀਡੈਂਟ ਸੀਗੇ ਕੈਨੇਡੀ, ਉਹਨਾਂ ਨੂੰ ਵੀ ਅਸੈਸੀਨੇਸ਼ਨ ਹੋਈ ਸੀ। ਹੁਣ ਇਹ ਆਪਣੇ ਆਪ ਦੇ ਵਿੱਚ ਬਹੁਤ ਕੰਟਰੋਵਰਸੀ 'ਚ ਰਹਿੰਦੇ ਨੇ ਜਿਹੜੇ ਰਾਬਰਟ ਐਫ ਕੈਨੇਡੀ ਜੂਨੀਅਰ ਨੇ, ਜਿਹੜੇ ਇਸ ਵੇਲੇ Trump ਦੇ ਨਾਲ ਨੇ ਤੇ ਜਿਹੜਾ ਹੈਲਥ ਡਿਪਾਰਟਮੈਂਟ ਆ ਉਹਦੇ ਇਹਨਾਂ ਨੂੰ ਮੁਖੀ ਵੀ ਬਣਾਇਆ ਗਿਆ ਆ। ਤੇ ਇਹ ਕੰਟਰੋਵਰਸੀ 'ਚ ਵੈਕਸੀਨ ਨੂੰ ਜਾਂ ਦੂਜੇ ਤਿੰਨ ਚਾਰ ਕਈ ਮਾਮਲੇ ਸੀ ਇਹਨਾਂ ਦੇ, ਬੜੇ ਅਜੀਬ ਜਿਹੇ ਮਸਲੇ ਆ। ਸਾਰੀ ਦੁਨੀਆ ਕਹਿੰਦੀ ਸੀ ਸਾਨੂੰ ਵੈਕਸੀਨ ਚਾਹੀਦੀ ਹੈ, ਕਹਿੰਦੇ ਸੀ ਨਹੀਂ ਚਾਹੀਦੀ, ਉਹਨਾਂ ਦੇ ਖਿਲਾਫ ਨੇ। Trump ਦੇ ਨਾਲ ਕਈ ਗੱਲਾਂ ਦੇ ਵਿੱਚ ਮੇਲ ਖਾਂਦੇ ਆ। ਡੋਨਲਡ Trump ਨੇ ਇਹ ਐਤਕੀ ਰਾਸ਼ਟਰਪਤੀ ਦੀ ਚੋਣ ਦੇ ਵਿੱਚ ਵੀ ਸ਼ਾਮਲ ਸੀਗੇ ਵੀ ਮੈਨੂੰ ਰਾਸ਼ਟਰਪਤੀ ਬਣਾਓ। ਬਾਅਦ ਦੇ ਵਿੱਚ ਇਹਨਾਂ ਨੇ ਡੋਨਲਡ Trump ਨੂੰ ਇੰਡੋਰਸ ਕਰਤਾ ਵੀ ਨਹੀਂ, ਮੈਂ ਇਹਨਾਂ ਨੂੰ ਸਪੋਰਟ ਕਰਦਾ। ਉਹਨਾਂ ਦੀ ਹੁਣ ਕਜ਼ਨ ਸਾਹਮਣੇ ਆਈ ਆ ਇੱਕ, ਕੈਰੋਲੀਨ ਕੈਨੇਡੀ ਉਹਦਾ ਨਾਂ ਆ। ਉਹ ਇਹ ਕਹਿੰਦੀ ਆ, ਇਹਦੀ ਕੈਨੇਡੀ ਫੈਮਿਲੀ ਦੀ ਇੱਕ ਮੈਂਬਰ ਆ ਉਹ, ਉਹਨੇ ਸੈਨੇਟਰਸ ਨੂੰ ਕਿਹਾ ਕਿ ਜਿਹੜਾ ਮੇਰਾ ਕਜ਼ਨ ਆ ਰਾਬਰਟ ਐਫ ਕੈਨੇਡੀ ਜੂਨੀਅਰ, ਜਿਹਨੂੰ RFK junior ਕਹਿੰਦੇ ਆਮ ਤੌਰ ਦੇ ਉੱਤੇ, ਇਹ Department of Health and Human Services ਨੂੰ ਲੀਡ ਕਰਨ ਦੇ ਯੋਗ ਨਹੀਂ, ਇਹ ਬੰਦਾ ਕੰਮ ਦਾ ਨਹੀਂ ਆ, ਇਹਦੇ ਹੱਥ ਦੇ ਵਿੱਚ ਜਿਹੜੀ HHS the command, Health and Human Services the command ਨਾ ਦਿਓ, ਉਹ ਬੰਦਾ ਕਾਬਲ ਨਹੀਂ ਆ। ਉਹਦੀ ਕਜ਼ਨ ਕਹਿ ਰਹੀ ਆ। ਉਹਨਾਂ ਨੂੰ ਪ੍ਰੀਡੇਟਰ ਕਿਹਾ। ਇੱਕ ਲੈਟਰ ਜਿਹੜੀ ਉਹਨੇ ਭੇਜੀ ਹੈ ਕੈਰੋਲੀਨ ਨੇ, ਉਹਦੇ ਵਿੱਚ RFK junior ਨੂੰ ਉਹਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਇਸ ਬੰਦੇ ਨੂੰ ਇੱਕ ਤੇ ਅਟੈਂਸ਼ਨ ਚਾਹੀਦੀ ਹੈ, ਧਿਆਨ ਮੰਗਦਾ ਕਿ ਸਾਰੇ ਲੋਕ ਮੇਰੇ ਵੱਲ ਦੇਖਣ ਜਾਂ ਮੇਰੀ ਗੱਲ ਸੁਣਨ। ਦੂਜਾ ਇਹ ਅਟੈਂਸ਼ਨ ਚਾਹੁੰਦਾ ਤੇ ਪਾਵਰ ਚਾਹੁੰਦਾ, ਹੋਰ ਕੋਈ ਮਸਲਾ ਨਹੀਂ ਹੈ। ਉਹ ਕਹਿੰਦੇ ਇਸੇ ਕਰਕੇ ਹੀ ਇਹਨੇ ਜਿਹੜੀ ਵੈਕਸੀਨ ਦੇ ਉੱਤੇ ਐਡਾ ਵੱਡਾ ਰੌਲਾ ਪਾਇਆ। ਆਪਾਂ ਅਕਸਰ ਗੱਲਬਾਤ ਕਰਦੇ ਹਾਂ, ਅਮਰੀਕਾ ਦੇ ਵਿੱਚ ਵੈਕਸੀਨ ਦੇ ਉੱਤੇ ਦੋ ਧਿਰਾਂ ਨੇ, ਸਾਰੀ ਦੁਨੀਆ 'ਚ ਹੀ ਦੋ ਧਿਰਾਂ ਨੇ। ਅਮਰੀਕਾ ਦੇ ਵਿੱਚ ਜਿਹੜੇ ਡੈਮੋਕਰੈਟਸ ਨੇ ਉਹ ਹੱਕ 'ਚ ਨੇ, ਦੂਜੇ ਵਿਰੋਧ 'ਚ ਨੇ, ਜਾਂ ਸੱਜੇ ਖੱਬੇ ਵਾਲਾ ਪਾਸਾ ਵੀ ਜੇਕਰ ਦੇਖਿਆ ਜਾਵੇ। ਉਹਨਾਂ ਜਿਹੜੇ ਸੱਜੇ ਪੱਖੀ ਸੀਗੇ, ਉਹਨਾਂ ਦੇ ਵਿੱਚੋਂ ਰਾਬਰਟ ਐਫ ਕੈਨੇਡੀ ਜੂਨੀਅਰ ਸਭ ਤੋਂ ਵੱਡਾ ਵਿਰੋਧੀ ਸੀ ਵੈਕਸੀਨ ਦਾ। ਉਹ ਕਹਿੰਦਾ ਵੈਕਸੀਨ ਨਹੀਂ ਲਵਾਉਣੀ ਚਾਹੀਦੀ। ਹੁਣ ਇਹਦੀ ਕਜ਼ਨ ਕਹਿੰਦੀ ਵੀ ਇਹਨੇ ਆਪਣੇ ਨਿਆਣਿਆਂ ਨੂੰ ਵੈਕਸੀਨ ਲਵਾ ਲਈ ਤੇ ਦੁਨੀਆ ਨੂੰ ਇਹ ਕਹਿੰਦੇ ਰਹੇ ਆ ਇਹ ਕਿ ਵੈਕਸੀਨ ਲਵਾਓ ਨਾ। ਉਹਦਾ ਮਤਲਬ ਸਿਰਫ ਇੱਕੋ ਹੀ ਸੀ ਕਿ ਅਟੈਂਸ਼ਨ ਚਾਹੁੰਦੇ, ਧਿਆਨ ਚਾਹੁੰਦੇ ਆ, ਪਪੂਲਰ ਹੋਣਾ ਚਾਹੁੰਦੇ ਆ, ਲੋਕਾਂ 'ਚ ਰਹਿਣਾ ਚਾਹੁੰਦੇ ਆ। ਸੋ ਇਹ ਇੱਦਾਂ ਕਹਿ ਲਓ, ਉਹਨੇ ਇਹ ਵੀ ਕਿਹਾ ਉਹਦੀ ਕਜ਼ਨ ਨੇ ਅੱਜ ਕਿ ਇਹ ਜਿਹੜਾ ਆ, ਇਹਨੇ ਕਈ ਮੈਂਬਰ ਡਰੱਗ ਐਡਿਕਸ਼ਨ 'ਚ ਗਏ ਆ ਇਸੇ ਕਰਕੇ, ਕਈ ਜਿਹੜੀਆਂ ਮਤਲਬ ਇਹਨੇ ਇਦਾਂ ਦੇ ਉਹ ਕਹਿੰਦੀ ਕੰਮ ਕੀਤੇ, ਵਾਇਲੈਂਟ ਐਕਟੀਵਿਟੀ ਦਾ ਸ਼ੌਕੀਨ ਆ ਇਹ, ਕਿ ਜਿਹੜੇ ਜਿਉਂਦੇ ਜਾਨਵਰ ਜਿਹੜਾ ਇਹਨੇ ਹਾਕ ਇੱਕ ਬਾਜ਼ ਰੱਖਿਆ ਪੈਟ, ਜਿੱਦਾਂ ਲੋਕ ਕੁੱਤੇ ਬਿੱਲੀਆਂ ਰੱਖਦੇ ਨੇ, ਬਾਜ਼ ਰੱਖਿਆ ਆ, ਉਹਨੂੰ ਜਿਉਂਦੇ ਜਾਨਵਰ ਪਾਉਂਦਾ ਖਾਣ ਦੇ ਲਈ।
ਐਂਟੀ ਵੈਕਸੀਨ ਇਹਦਾ ਬਹੁਤ ਵੱਡਾ ਇਸ਼ੂ ਸੀਗਾ। ਉਹਨੇ ਪਬਲਿਕਲੀ ਮਤਲਬ ਇਹਦੀ ਵੈਕਸੀਨ ਦੀ ਵਿਰੋਧਤਾ ਕੀਤੀ ਆ ਵੀ ਜਿਹੜਾ ਇਹਨੂੰ ਨਹੀਂ ਹੋਣਾ ਚਾਹੀਦਾ। ਸੋ ਜਿਹੜੀ ਕੈਂਸਰ ਪ੍ਰੀਵੈਂਟ ਕਰਦੀ ਵੈਕਸੀਨ ਆ, HPV vaccine, ਜਿਹੜੇ ਉਹਦੇ ਉਸ ਮਾਮਲੇ ਦੇ ਉੱਤੇ ਵੀ ਇਹਨਾਂ ਦਾ ਜਿਹੜਾ ਰੌਲਾ ਸੀਗਾ। ਹੁਣ ਇਸ ਮਾਮਲੇ ਦੇ ਉੱਤੇ ਜਿਹੜੇ ਸੈਨੇਟਰ ਨੇ ਉਹ ਡਿਵਾਈਡਡ ਨੇ। ਜਿਹੜੇ ਰਿਪਬਲਿਕਨ ਨੇ ਉਹ ਵੀ ਕੁਝ ਰਿਪਬਲਿਕਨ ਚਿੰਤਤ ਨੇ ਇਸ ਸਪਲਿਟ ਤੋਂ ਕਿ ਜਿਹੜੇ ਪਹਿਲਾਂ ਲਿਬਰਲ ਵਿਊ ਸੀਗੇ, ਦੂਜੇ ਜਿਹੜੇ ਆ ਉਹ ਐਂਟੀ ਐਸਟੈਬਲਿਸ਼ਮੈਂਟ ਇਸ ਚੀਜ਼ ਦੀ ਵਿਰੋਧ ਕਰਦੇ ਨੇ। ਜਿਹੜੇ ਡੈਮੋਕ੍ਰੈਟਸ ਨੇ ਮੋਸਟਲੀ ਹੈਗੇ ਵਿਰੋਧ ਨੇ, ਇਹਨਾਂ ਦੇ ਆਪਣੇ ਬੰਦੇ ਵੀ ਵਿਰੁੱਧ ਨੇ ਕਿ ਜੀ ਤੁਸੀਂ ਕੀ ਕਰ ਰਹੇ ਆ, ਜਿਸ ਕਿਸਮ ਦੀਆਂ ਇਹ ਗੱਲਾਂ ਕਰਦੇ ਸੀ ਵੀ ਇਹਨਾਂ ਨੂੰ ਤੁਸੀਂ ਜਿਹੜਾ ਇਸ HHS ਦਾ ਮੁਖੀ ਬਣਾਉਣ ਲੱਗੇ ਆ, ਇਹ ਠੀਕ ਨਹੀਂ ਆ। ਜਿਹੜੇ ਕੁਝ ਕੰਜ਼ਰਵੇਟਿਵ ਸੀਗੇ ਉਹਨਾਂ ਨੇ ਵੀ ਵਿਰੋਧ ਕੀਤਾ। ਮਾਈਕ ਪੈਂਸ ਇਹਨਾਂ ਦਾ ਗਰੁੱਪ ਆ, ਉਹਨਾਂ ਨੇ ਅਬੋਰਸ਼ਨ ਜਿਹੜੇ ਸੀਗੇ ਇਹਦੇ ਉੱਤੇ ਤੇ ਸੈਨੇਟ ਮਾਈਨੋਰਿਟੀ ਲੀਡਰ ਜਿਹੜੇ ਮਿਚ ਮੈਕੋਨਲ ਨੇ, ਉਹਨਾਂ ਨੇ ਵੀ ਕਿਹਾ ਸੀ ਇਹਨੂੰ, ਮਤਲਬ ਉਹ ਮਿਲੇ ਨਹੀਂ RFK junior ਨੂੰ, ਜਿਹੜਾ ਇੱਕ ਸਿਗਨਲ ਸੀ ਸਿੱਧਾ ਕਿ ਉਹ ਵਿਰੋਧ ਕਰ ਰਹੇ। ਸੋ ਇਹ ਮਾਮਲਾ RFK junior, Robert F Kennedy junior ਨੂੰ ਇਸ ਵੇਲੇ ਜਿਹੜੀ ਕਨਫਰਮੇਸ਼ਨ ਫਾਈਟ ਆ ਉਹਦਾ ਸਾਹਮਣਾ ਕਰਨਾ ਪਊਗਾ। ਥੋੜਾ ਜਿਹਾ ਫਰਕ ਆ, ਕੈਨੇਡੀ ਪਰਿਵਾਰ ਅਸੀਂ ਸਾਰੇ ਜਾਣਦੇ ਹਾਂ। ਇਹਨਾਂ ਨੇ ਜਦੋਂ ਇਹ ਪ੍ਰੈਜ਼ੀਡੈਂਟ ਹੋਏ, ਬਣਨ ਦੀ ਦੌੜ ਦੇ ਵਿੱਚ ਸ਼ਾਮਲ ਸੀ RFK ਇਹ ਕੈਨੇਡੀ ਜੂਨੀਅਰ, ਇਹਨਾਂ ਦੇ ਟੱਬਰ ਨੇ ਵਿਰੋਧ ਕੀਤਾ ਸੀ ਕਿ ਜਿਹੜਾ ਰਾਬਰਟ ਐਫ ਕੈਨੇਡੀ ਜੂਨੀਅਰ ਆ ਇਹਦੀ ਅਸੀਂ ਸਪੋਰਟ ਨਹੀਂ ਕਰਦੇ, ਅਸੀਂ ਉਲਟਾ Trump ਦੀ ਸਪੋਰਟ ਕਰਦੇ ਹਾਂ ਵੀ ਇਹ ਬੰਦਾ ਨਹੀਂ ਠੀਕ। ਮਤਲਬ ਉਹਦੇ ਟੱਬਰ ਦੇ ਆਪਣੇ ਬੰਦੇ ਹੀ ਇਹ ਕਹਿ ਰਹੇ ਸੀ ਵੀ ਇਹ ਠੀਕ ਨਹੀਂ, ਤੇ ਹੁਣ ਉਹਦੀ ਕਜ਼ਨ ਪਬਲਿਕਲੀ ਸਾਹਮਣੇ ਆ ਗਈ ਆ ਤੇ ਉਹਨੇ ਕਿਹਾ ਵੀ ਇਹਨਾਂ ਨੂੰ ਜਿਹੜਾ ਤੁਸੀਂ ਨਾ ਬਣਾਓ, ਇਹ ਇਸ ਕਾਬਲ ਨਹੀਂ ਆ, ਸਿਰਫ ਤੇ ਸਿਰਫ ਇਹਨਾਂ ਨੂੰ ਬੱਲੇ ਬੱਲੇ ਚਾਹੀਦੀ ਆ, ਪਬਲਿਕ ਅਟੈਂਸ਼ਨ ਚਾਹੁੰਦੇ ਆ, ਉਹਦੇ ਤੋਂ ਬਾਅਦ ਕੋਈ ਵੀ ਇਹਨਾਂ ਦਾ ਮਸਲਾ ਨਹੀਂ ਆ। ਅਗਲੀ ਗੱਲ ਦੋਸਤੋ, ਸੈਂਕਚੁਰੀ ਸਿਟੀਜ਼ ਬਾਰੇ। ਸੈਨ ਫਰਾਂਸਿਸਕੋ ਉਹਦੀ ਜਿਹੜੀ ਇੱਕ ਸੈਂਕਚੁਰੀ ਪਾਲਿਸੀ ਆ ਉਹਦੇ ਉੱਤੇ ਸਟੈਂਡ ਕਰ ਰਿਹਾ। ਸੈਂਕਚੁਰੀ ਸਿਟੀ ਜਾਂ ਸੈਂਕਚੁਰੀ ਪਾਲਿਸੀ ਦਾ ਕੀ ਮਤਲਬ ਆ? ਜਿਹੜੇ ਸ਼ਹਿਰ ਨੇ ਕੁਛ, ਉਹ ਇਸ ਗੱਲ ਦੇ ਉੱਤੇ ਖੜੇ ਨੇ ਕਿ ਅਸੀਂ ਆਪਣੇ ਸ਼ਹਿਰ ਦੇ ਵਿੱਚ ਰਹਿਣ ਵਾਲੇ ਲੋਕਾਂ ਦੀ ਸੁਰੱਖਿਆ ਕਰਨੀ ਹੈ, ਭਾਵੇਂ ਉਹ ਕੱਚੇ ਆ ਭਾਵੇਂ ਪੱਕੇ ਆ, ਚਾਹੇ ਅਨਡਾਕੂਮੈਂਟਡ ਆ, ਕੋਈ ਵੀ ਇਸ ਵੇਲੇ ਮਾਮਲਾ ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਉਹਨਾਂ ਨੂੰ ਸੈਂਕਚੁਰੀ ਸਿਟੀਜ਼ ਕਹਿੰਦੇ ਆ। ਸੈਨ ਫਰਾਂਸਿਸਕੋ, ਸਿਆਟਲ, ਇਹ ਜਿਹੜੇ ਸ਼ਹਿਰ ਨੇ, ਕਈ ਹੋਰ ਗਿਣੇ ਜਾ ਸਕਦੇ ਇਹਦੇ ਥੱਲੇ, ਇਹ ਸਾਰੇ ਜਿਹੜੇ ਆ ਉਹਦੇ ਵਿੱਚ ਆਉਂਦੇ ਆ। ਸੋ ਹੁਣ ਦੂਜੇ ਪਾਸੇ ਜਿਹੜੇ ਆਈਸ ਵਰਗੀਆਂ ਆਰਗੇਨਾਈਜੇਸ਼ਨਸ ਨੇ ਉਹ ਇਸ ਗੱਲ ਦੇ ਉਲਟ ਨੇ। ਉਹ ਕਹਿ ਰਹੇ ਆ ਕਿ ਅਸੀਂ ਬੰਦੇ ਫੜ ਫੜ ਕੇ ਭੇਜਣੇ ਆ ਤੇ ਮਤਲਬ ਕਹਿ ਲਓ ਕਿ ਇਹਦੀ ਸਪੋਰਟ ਕਰ ਰਹੇ ਆ ਉਹ, ਔਰ ਇਹ ਇਕੱਠੇ ਹੋ ਕੇ ਫਿਰ ਉਹਨਾਂ ਨੂੰ ਫੜ ਵੀ ਰਹੇ ਆ। ਹੁਣ ਚਾਹੇ ਉਹ ਜਿਹੜਾ ਇਹ ਸੈਨ ਫਰਾਂਸਿਸਕੋ ਆ ਜਾਂ ਦੂਜੀਆਂ ਤੀਜੀਆਂ ਥਾਵਾਂ ਆ, ਇਹਨਾਂ ਸਾਰਿਆਂ ਦੇ ਉੱਤੇ ਜਿਹੜਾ ਵਿਰੋਧ ਹੋ ਰਿਹਾ। ਹੁਣ ਇਹ ਬਹੁਤ ਵੱਡੀ ਇਸ ਵੇਲੇ ਅਮਰੀਕਾ ਦੀ ਕੰਟਰੋਵਰਸੀ ਵੀ ਆ। ਕੰਟਰੋਵਰਸੀ ਇਸ ਕਰਕੇ ਆ ਇਮੀਗ੍ਰੇਸ਼ਨ ਜਾਂ ਇਹ ਮਾਮਲਾ ਫੈਡਰਲ ਸਰਕਾਰ ਦੇ ਅੰਡਰ ਆਉਂਦਾ, ਉਹਨੇ ਫੈਸਲਾ ਕਰਨਾ ਹੁੰਦਾ ਵੀ ਅਸੀਂ ਕੀ ਕਰਨਾ ਤੇ ਅਸੀਂ ਕੀ ਨਹੀਂ ਕਰਨਾ। ਕਿਸੇ ਸਟੇਟ ਕੋਲੇ ਪਾਵਰ ਨਹੀਂ ਆ ਵੀ ਉਹ ਇਹ ਕਹਿ ਦੇ ਅਸੀਂ ਨਹੀਂ ਬੰਦੇ ਭੇਜਣੇ ਜਾਂ ਅਸੀਂ ਤੁਹਾਡਾ ਕਹਿਣਾ ਮੰਨਣਾ ਨਹੀਂ। ਪਰ ਇੱਥੇ ਪਹਿਲਾਂ ਸਟੇਟਸ ਨੇ ਤੇ ਸ਼ਹਿਰਾਂ ਨੇ, ਸ਼ਹਿਰ ਦੀ ਮਿਊਨਿਸਪੈਲਿਟੀ ਆ, ਉਹ ਮਿਊਨਿਸਪੈਲਿਟੀ ਜਾਂ ਉਹਨਾਂ ਦੇ ਮੇਅਰ ਆਪਣੇ ਆਪ ਦੇ ਵਿੱਚ ਕਹਿ ਰਹੇ ਵੀ ਅਸੀਂ ਤੁਹਾਡਾ ਸਾਥ ਨਹੀਂ ਦੇਣਾ। ਕਿੰਨੀ ਪੁਲਿਸ ਆ ਜਿਹੜੀ ਸ਼ਹਿਰਾਂ ਦੇ ਅੰਡਰ ਹੁੰਦੀ ਆ, ਜਿਹੜੀ ਸਿਟੀ ਦੀ ਆਪਣੀ ਪੁਲਿਸ ਹੁੰਦੀ ਆ, ਉਹ ਕਹਿੰਦੇ ਪਹਿਲੀ ਗੱਲ ਤੁਸੀਂ ਜਿਹੜੀ ਆਈਸ ਆ, ਜਿਹੜੀ ਇਹ ਇਮੀਗ੍ਰੇਸ਼ਨ ਵਾਲੀਆਂ ਰੇਡਸ ਪੈਂਦੀਆਂ, ਜਿਹੜੇ ਲਾ ਐਨਫੋਰਸਮੈਂਟ ਵਾਲੇ ਨੇ, ਉਹ ਕਹਿੰਦੇ ਤੁਸੀਂ ਜੋ ਮਰਜ਼ੀ ਕਰੋ, ਅਸੀਂ ਤੁਹਾਡਾ ਸਾਥ ਨਹੀਂ ਦੇਣਾ। ਜੇ ਤੁਸੀਂ ਸਾਡੀ ਸਿਟੀ ਪੁਲਿਸ ਨੂੰ ਕਹੋਗੇ ਵੀ ਸਾਡੇ ਨਾਲ ਆ ਕੇ ਬੰਦੇ ਫੜਾਓ, ਮਦਦ ਕਰੋ, ਅਸੀਂ ਨਹੀਂ ਕਰਨੀ। ਤੁਸੀਂ ਕਹੋਗੇ ਅਸੀਂ ਇਹ ਬੰਦੇ ਫੜੇ ਚੱਕ ਕੇ ਜੇਲ੍ਹਾਂ 'ਚ ਸਿੱਟੋ, ਕਿਤੇ ਅਸੀਂ ਜੇਲ੍ਹਾਂ 'ਚ ਨਹੀਂ ਸਿੱਟਣੇ, ਅਨਲੈਸ ਉਹਨੇ ਕੋਈ ਬਹੁਤ ਵੱਡਾ ਕ੍ਰਾਈਮ ਨਾ ਕੀਤਾ ਹੋਵੇ। ਉਹਨੇ ਆਪਣੇ ਆਪ ਦੇ ਵਿੱਚ ਬੜੀ ਕੰਟਰਾਡਿਕਟਰੀ ਪੋਜੀਸ਼ਨ ਆ। ਆਪਾ ਵਿਰੋਧੀ ਗੱਲ ਇਹ ਆ ਕਿ ਫੈਡਰਲ ਸਰਕਾਰ ਇੱਕ ਗੱਲ ਕਹਿ ਰਹੀ ਹੈ, ਸ਼ਹਿਰ ਇੱਕ ਗੱਲ ਕਹਿ ਰਿਹਾ। ਜਿਹੜੀ ਆਮ ਬੰਦੇ ਨੂੰ ਗੱਲ ਸਮਝ ਆਉਂਦੀ ਆ, ਇੱਕ ਬੰਦਾ ਗੈਰ ਕਾਨੂੰਨੀ ਤੌਰ ਤੇ ਦਾਖਲ ਹੋ ਗਿਆ ਦੇਸ਼ ਦੇ ਵਿੱਚ, ਉਹ ਗੈਰ ਕਾਨੂੰਨੀ ਤੌਰ ਤੇ ਰਹਿ ਰਿਹਾ, ਅੱਗੇ ਉਹਨੇ ਕੋਈ ਕ੍ਰਾਈਮ ਵੀ ਕੀਤਾ ਆ, ਫੈਡਰਲ ਸਰਕਾਰ ਕਾਨੂੰਨ ਸੰਵਿਧਾਨ ਕਹਿੰਦਾ ਬੰਦੇ ਨੂੰ ਫੜੋ, ਜਿਹੜਾ ਸਿਟੀ ਆ ਉਹ ਇਹਦੇ 'ਚ ਸਾਥ ਨਹੀਂ ਦੇ ਰਿਹਾ, ਉਹ ਕਹਿੰਦੇ ਅਸੀਂ ਤੁਹਾਡੇ ਨਾਲ ਨਹੀਂ। ਹੁਣ ਸਵਾਲ ਵੱਡਾ ਪੈਦਾ ਹੁੰਦਾ ਵੀ ਇੱਥੇ ਗਲਤ ਕੌਣ ਆ ਫਿਰ? ਜਿਹੜੇ ਅਨਡਾਕੂਮੈਂਟਡ ਦੀ ਸਪੋਰਟ ਕਰ ਰਿਹਾ ਸਿਟੀ, ਉਹ ਉੱਥੇ ਠੀਕ ਆ ਉਹਦੀ ਪੋਜੀਸ਼ਨ, ਜਾਂ ਕੀ ਉਹ ਜੇ ਫੈਡਰਲ ਸਰਕਾਰ ਦਾ ਵਿਰੋਧ ਕਿਉਂ ਕਰ ਰਿਹਾ? ਜਿਹੜੀ ਸੈਂਟਰ ਦੀ ਪੁਲਿਸ ਆ ਉਹ ਕਹਿੰਦੇ ਅਸੀਂ ਫੜ ਕੇ ਬਾਹਰ ਭੇਜਣੇ ਆ, ਜਿਹੜੀ ਲੋਕਲ ਪੁਲਿਸ ਆ ਉਹ ਕਹਿੰਦੇ ਅਸੀਂ ਤੁਹਾਡੇ ਨਾਲ ਕੋਈ ਨਹੀਂ। ਇਹ ਬਹੁਤ ਵੱਡਾ ਵਿਚਾਰਧਾਰਕ ਮਤਭੇਦ ਆ, ਉੱਥੇ ਲੋਕਾਂ ਦੇ ਵਿੱਚ ਵੀ ਡਿਵੀਜ਼ਨ ਆ ਬੜੀ ਵੱਡੀ ਇਸ ਗੱਲ ਦੇ ਉੱਤੇ। ਹੁਣ ਇਹ ਸਿੱਧੀ ਜਿਹੜੀ ਡੋਨਲਡ Trump ਦੀ ਇਮੀਗ੍ਰੇਸ਼ਨ ਕ੍ਰੈਕਡਾਊਨ ਨੂੰ ਚੈਲੰਜ ਆ ਇੱਕ ਤਰੀਕੇ ਦਾ, ਜਾਂ ਉਹਨਾਂ ਦੇ ਉਲਟ ਜਾਣ ਦੀ ਇਹ ਗੱਲ ਆ, ਤੇ ਇਹ ਹੈਗਾ ਆ ਕਿ ਇਹਦੇ ਵਿੱਚ ਹੁਣ ਸਵਾਲ ਇਹ ਪੈਦਾ ਹੁੰਦਾ ਵੀ ਉਹ ਕੀ ਇਹ ਸਿੰਬੋਲਿਕ ਆ ਜਾਂ ਪੁਲਿਸ ਆਫੀਸਰ ਜਿਹੜੇ ਕੋਆਪਰੇਟ ਨਹੀਂ ਕਰਨਗੇ ਆਈਸੀ ਦੇ ਨਾਲ, ਉਹਨੂੰ ਰਿਫਿਊਜ਼ ਕਰਨਗੇ। ਸੋ ਜਿਹੜੀ ਕੇਟਸ ਲਾ ਦੇ ਉੱਤੇ ਵੀ ਗੱਲਬਾਤ ਚੱਲ ਰਹੀ ਆ, ਟੈਡ ਕਰੂਜ਼ ਸੈਨੇਟਰ ਨੇ ਟੈਕਸਸ ਦੇ ਵਿੱਚ, ਉਹ ਕਹਿੰਦੇ ਵੀ ਕੇਟਸ ਲਾ ਰੀਇੰਟਰੋਡਿਊਸ ਕਰੋ, ਜਿਹੜੇ ਕਿ ਸਖਤ ਇਮੀਗ੍ਰੇਸ਼ਨ ਬਿੱਲ ਜਿਹੜੇ ਆ ਉਹ 2015 ਦੇ ਵਿੱਚ ਕੇਟ ਸਟੇਨੀਅਲ ਦਾ ਮਰਡਰ ਹੋਇਆ ਸੀ, ਇੱਕ ਅਨਡਾਕੂਮੈਂਟਡ ਇਮੀਗ੍ਰੈਂਟ ਨੇ ਸੈਨ ਫਰਾਂਸਿਸਕੋ ਦੇ ਵਿੱਚ ਕੀਤਾ ਸੀ। ਹੁਣ ਸ਼ਹਿਰ ਦੇ ਵਿੱਚ ਰੈਲੀ ਹੋਈ ਆ, 100 ਦੇ ਕਰੀਬ ਸ਼ਹਿਰ ਦੇ ਅਫੀਸ਼ੀਅਲ ਤੇ ਯੂਨੀਅਨ ਵਰਕਰ ਇਕੱਠੇ ਹੋਏ ਆ ਸਿਟੀ ਹਾਲ ਸੈਨ ਫਰਾਂਸਿਸਕੋ ਦੇ ਸਾਹਮਣੇ, ਇਹ ਦੱਸਣ ਦੇ ਲਈ ਕਿ ਅਸੀਂ ਜਿਹੜੇ ਇਸ ਪਾਲਿਸੀ ਦੇ ਉੱਤੇ ਇੱਕ ਮਤ ਆ। ਹੁਣ ਉਹਨਾਂ ਦੀ ਐਕਟੀਵਿਟੀ ਦੇ ਉੱਤੇ ਕੰਸਰਨ ਪੈਦਾ ਹੋ ਰਿਹਾ ਵੀ ਜੇ ਜਿਹੜੇ ਆਈਸ ਵਾਲੇ ਇੱਥੇ ਰੇਡ ਕਰਦੇ ਆ ਤਾਂ ਸੈਨ ਫਰਾਂਸਿਸਕੋ ਦੇ ਵਿੱਚ ਕਿਸ ਕਿਸਮ ਦੀਆਂ ਇਹ ਰੇਡਸ ਹੋਣਗੀਆਂ, ਕੀ ਇਹਦਾ ਹੋਊਗਾ। ਡਿਸਟ੍ਰਿਕਟ ਅਟਾਰਨੀ ਦੇ ਬਰੁਕ ਜੈਨਕਿਸ ਨੇ, ਪੁਲਿਸ ਚੀਫ ਨੇ ਬਿਲ ਮਿਆਮੋਟੋ, ਉਹਨਾਂ ਸਾਰਿਆਂ ਨੇ ਰਿਫਿਊਜ਼ ਕਰ ਦਿੱਤਾ ਕਿ ਅਸੀਂ ਆਈਸ ਦੇ ਨਾਲ ਕੋਆਪਰੇਟ ਨਹੀਂ ਕਰਨਾ। ਮੇਅਰ ਡੈਨੀਅਲ ਲਿਊਰ ਨੇ ਉੱਥੇ ਦੇ, ਉਹ ਨਿਊਟਰਲ ਨੇ ਇਸ ਮਾਮਲੇ ਦੇ ਵਿੱਚ। ਉਹਨਾਂ ਨੇ ਹਲਕਾ ਜਿਹਾ ਟਾਈਮ ਉੱਥੇ ਰੈਲੀ ਦੇ ਉੱਤੇ ਆਏ ਆ, ਪਰ ਉਹਨਾਂ ਨੇ Trump ਦਾ ਸਿੱਧਾ ਕੋਈ ਗੱਲ ਜਾਂ ਜਿਹੜੀ ਇਹ ਟਰਮ ਆਪਣੇ ਆਪ ਦੇ ਵਿੱਚ ਸੈਂਕਚੁਰੀ ਸਿਟੀ ਜਿਹਨੂੰ ਕਿਹਾ ਜਾਂਦਾ ਆ, ਉਹ ਉਹਨਾਂ ਨੇ ਨਹੀਂ ਵਰਤੀ ਤੇ ਉਹਨਾਂ ਨੇ ਜਿਹੜਾ ਸੈਂਕਚੁਰੀ ਰੈਜ਼ੋਲੂਸ਼ਨ ਆ, ਉਹਦੇ ਉੱਤੇ ਸਾਈਨ ਕਰਨ ਤੋਂ ਵੀ ਨਾ ਕਰ ਦਿੱਤੇ ਆ। ਡੈਮੋਕਰੈਟਸ ਪੂਰੇ ਦੇਸ਼ ਦੇ ਵਿੱਚ ਹੀ ਜਿਹੜੇ ਲੀਡਰ ਨੇ, ਉਹ ਸਿੱਧੀ ਲੜਾਈ ਇਸ ਮਾਮਲੇ ਦੇ ਵਿੱਚ Trump ਦੇ ਨਾਲ ਨਹੀਂ ਚਾਹੁੰਦੇ। ਉਹ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਕਹਿ ਲਓ ਕਿ ਇਹਨੂੰ ਟਾਲਣਾ ਚਾਹੁੰਦੇ ਆ, ਕਿਉਂਕਿ ਇੱਕ ਡਰ ਆ ਪੋਲੀਟੀਕਲ ਬੈਕਲੈਸ਼ ਦਾ। ਰਾਜਨੀਤਿਕ ਤੌਰ ਦੇ ਉੱਤੇ ਤੁਹਾਡਾ ਵਿਰੋਧ ਹੋ ਸਕਦਾ ਵੀ ਤੁਸੀਂ ਇਹਦਾ ਮਤਲਬ ਇਹਨਾਂ ਦੇ ਹੱਕ ਵਿੱਚ ਆ, ਪਰ ਉਹ ਖੜਨਾ ਇਹਨਾਂ ਦੇ ਹੱਕ ਵਿੱਚ ਚਾਹੁੰਦੇ ਆ। ਸੋ ਜਿਹੜੇ ਜ਼ਿਆਦਾ ਫੰਡਿੰਗ ਚਾਹੀਦੀ ਆ, ਜਿਹੜੇ ਪ੍ਰੋਗਰੈਸਿਵਸ ਨੇ, ਉਹ ਇਮੀਗ੍ਰੇਸ਼ਨ ਦੇ ਲਈ ਜ਼ਿਆਦਾ ਫੰਡਿੰਗ ਚਾਹੁੰਦੇ ਆ। ਸੋ ਇਹ ਮਾਮਲਾ ਇਸ ਵੇਲੇ ਚਰਚਾ ਦੇ ਵਿੱਚ ਆ। ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਧਰਲੇ ਪਾਸੇ ਨੂੰ ਗੱਲਬਾਤ ਜਾਂਦੀ ਆ ਤੇ ਇਹ ਜਿਹੜੇ ਲੜਾਈ ਆ, ਇਹ ਕਿਸ ਤਰੀਕੇ ਦੇ ਨਾਲ ਅੱਗੇ ਜਾਰੀ ਹੁੰਦੀ ਆ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।